ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਵਾਰਿਸਵਾਲਾ ਜੱਟਾਂ, ਜਿਲ੍ਹਾ ਫਿਰੋਜਪੁਰ, ਤਹਿਸੀਲ ਜੀਰਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਦੂਜਾ ਸੂਆ ਤਾਜ਼ੀ ਸੂਈ jarsey ਦਿਖਾਉਣੀ ਆ, ਤੇ ਮਗਰ ਦੋਸਤੋ ਹੈ ਵੀ ਵੱਛੀ ਚੰਗੇ ਸੀਮਨ ਦੀ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਈ ਆ, ਚੌਥਾ ਦਿਨ ਅੱਜ ਸੂਈ ਨੂੰ ਬਾਈ ਕਹਿੰਦਾ ਸਮਾਂ ਹੋ ਗਿਆ, ਤੇ ਚੌਦਾਂ ਪੰਦਰਾਂ ਕਿਲੋ ਬੋਲੀ ਬਾਈ ਕਹਿੰਦਾ ਖੁੱਲੀ ਥੱਲੇ ਤਿਆਰ। ਬੱਚਾ ਮਗਰ ਵੱਛੀ ਆ ਦੋਸਤੋ, ਉਹ ਵੀ ਤੁਹਾਨੂੰ ਵੀਡੀਓ ਦੇ ਐਂਡ ਤੇ ਮੈਂ ਜ਼ਰੂਰ ਵਿਖਾਊਂਗਾ। ਪਹਿਲੇ ਸੂਏ ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਦੁੱਧ ਵੈੜ ਨੇ ਚਵਾਇਆ, ਐਤਕੀ ਬਾਈ ਕਹਿੰਦਾ ਵੀਹ ਲੀਟਰ ਦੁੱਧ ਖੁੱਲ੍ਹਾ ਚਵਾ ਜੂਗੀ। ਬਾਕੀ ਦੋਸਤੋ ਕੱਦ ਕਾਠ ਚੰਗਾ ਵੱਡਾ, ਫੇਸ ਕੁਆਲਿਟੀ ਦੋਸਤੋ ਵੇਖ ਸਕਦੇ ਆ ਪੂਰੀ ਸੋਹਣੀ ਆ। ਥਣ ਦੋਸਤੋ ਮੈਂ ਨੇੜ ਤੋਂ ਚੈੱਕ ਕਰਾ ਦੇਣਾ, ਫੇਸ ਕੁਆਲਿਟੀ ਵੇਖ ਸਕਦੇ ਆ ਪੂਰੀ ਸੋਹਣੀ ਆ, ਪੰਜਾਬ ਵਾਲੀ jarsey ਆ। ਥਣ ਦੋਸਤੋ ਨੇੜ ਤੋਂ ਵੇਖ ਸਕਦੇ ਆ, ਸੋਹਣੇ ਥਣ ਆ, ਨਿੱਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਸੇਮ ਹੀ ਸਾਈਜ਼ ਆ, ਫੋਰ ਸ਼ਾਂਕ ਭੋਰਾ ਨਹੀਂ। ਦੂਸਰੀ ਸਾਈਡ ਤੋਂ ਦੋਸਤੋ ਮੈਂ ਚੈੱਕ ਕਰਾ ਦੇਣਾ ਥਣ ਤੁਹਾਨੂੰ, ਆਹ ਵੇਖ ਸਕਦੇ ਹੋ ਦੋਸਤੋ, ਸੋਹਣੇ ਥਣ ਆ, ਨਿੱਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ ਆ, ਸੇਮ ਸਾਈਜ਼ ਆ। ਮਿਲਕ ਵੇਨ ਦੋਸਤੋ ਚੰਗੀ ਸਟਰੋਂਗ ਹੁੰਦੀ ਆ। ਆ ਦੋਸਤੋ ਬੱਚਾ ਵੇਖ ਸਕਦੇ ਆ, ਵੱਛੀ ਆ, ਡੈਨਮਾਰਕ ਸੀਮਨ ਦੀ ਦੋਸਤੋ ਵੱਛੀ ਆ, ਚੰਗੀ ਆ, ਰਾਜੀ ਦੋਸਤੋ ਚੰਗੀ ਆ। ਬਾਕੀ ਦੋਸਤੋ ਆਉਣ ਵਾਲੇ ਟਾਈਮ 'ਚ ਹੀ ਮਾਂ ਦੇ ਵਾਂਗੂ ਚੰਗਾ ਰਿਕਾਰਡ ਬਣਾਊਗੀ, ਪਰ ਦੋਸਤੋ ਚੰਗੀ ਆ jarsey, ਡੈਨਮਾਰਕ ਸੀਮਨ ਦੀ ਆ, ਵੱਛੀ ਸੋਹਣੀ ਆ ਦੋਸਤੋ, ਬਲੈਕ ਰੰਗ ਦੇ ਵਿੱਚ jarsey ਆ। ਤੇ ਰੇਟ ਬਾਈ ਨੇ ਰੱਖਿਆ ਹੋਇਆ ਵਾ ਸੰਤਾਲੀ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜਾਊਗਾ। ਜਿਹੜੇ ਵੀਰ ਨੂੰ ਪਸੰਦ ਆ ਜੂਗੀ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।